ਅੱਛਾ ਸੰਦੀਪ, ਇਹ ਵੀ ਗੱਲ ਕਰਾਂਗੇ, ਜਦੋਂ ਤੁਹਾਡਾ ਸਰੀਰ ਪਹਿਲਾਂ ਬਹੁਤ ਇਹੋ ਜਿਹਾ ਸਰੀਰ ਨਹੀਂ ਸੀਗਾ, ਜੇ ਅੱਜ ਤੋਂ ਚਾਰ ਸਾਲ ਪਹਿਲਾਂ ਦੇਖੀਏ, ਪਿਛਲੇ ਚਾਰ ਸਾਲਾਂ ਦੇ ਵਿੱਚ ਤੁਸੀਂ ਬੂਮ ਲਿਆਂਦਾ ਕਬੱਡੀ ਦੇ ਵਿੱਚ।
ਹਾਂਜੀ ਬਾਈ।
ਬੂਮ ਦੀ ਗੱਲ ਸਮਝਦੇ ਹੋ, ਇੱਕ ਐਸ ਧਮਾਕਾ ਕੀਤਾ ਕਬੱਡੀ 'ਚ ਸੰਦੀਪ ਲੁੱਧਰ ਨੇ।
ਹਾਂਜੀ ਬਾਈ।
ਜਿੱਥੇ ਜਾਂਦੇ ਹੋ ਬੈਸਟ ਬਣ ਜਾਂਦੇ ਹੋ, ਜਿੱਥੇ ਜਾਂਦੇ ਹੋ ਤੁਹਾਨੂੰ ਕੋਈ ਪਰਵਾਹ ਨਹੀਂ, ਕੋਈ ਮਰਜ਼ੀ ਜਾਫੀ ਮੂਹਰੇ ਹੋਵੇ, ਕੋਈ ਪਰਵਾਹ ਨਹੀਂ ਤੁਹਾਨੂੰ। ਮੈਂ ਦੇਖਦਾ ਤੁਹਾਨੂੰ ਦਲੇਰੀ ਨਾਲ ਬੜਾ ਖੇਡਦੇ ਹੋ ਤੁਸੀਂ। ਕਬੱਡੀਆਂ ਜਿੰਨਾ ਦਿਲ ਕਰਦਾ ਤੁਸੀਂ ਪਾ ਦਿੰਦੇ ਹੋ, ਜਿੰਨੀਆਂ ਪ੍ਰਮੋਟਰ ਕਹਿ ਦੇਣ, ਤੇ ਆਪ ਵੀ ਕਈ ਵਾਰੀ ਖੜ ਜਾਂਦੇ ਹੋ। ਮੈਂ ਵਰਲਡ ਕੱਪ ਦੀ ਇਹ ਗੱਲ ਕਰਾਂ, ਦੋ ਹਜ਼ਾਰ ਸਤਾਰਾਂ ਦੇ ਵਰਲਡ ਕੱਪ ਤੇ ਤੁਸੀਂ ਖੜ ਗਏ ਸੀ ਰੇਡਾਂ ਪਾਉਣ ਲਈ, ਹਾਲਾਂਕਿ ਲੱਕ ਤੁਹਾਡਾ ਟਾਈਟ ਹੋ ਗਿਆ ਸੀ ਉਦੋਂ, ਪਰ ਤੁਸੀਂ ਬੈਸਟ ਬਣੇ ਹੋ।
ਹਾਂਜੀ ਬਾਈ।
ਪਿਛਲੇ ਸਾਲ ਵੀ ਤੁਸੀਂ ਬੈਸਟ ਬਣੇ ਹੋ, ਦਰਸ਼ਕਾਂ ਨੂੰ ਪਤਾ ਹੀ ਆ, ਦੱਸਾਂਗੇ ਵੀ ਕਿਹੋ ਜਿਹਾ ਮੈਚ ਹੋਇਆ ਸੀ ਪਿਛਲੇ ਸਾਲ।
ਹਾਂਜੀ ਬਾਈ।
ਅੱਛਾ ਸੰਦੀਪ, ਜਦੋਂ ਹੁਣ ਤੁਸੀਂ ਖੇਡਦੇ ਹੋ ਇੰਡੀਆ ਦੇ ਵਿੱਚ ਵੀ,
ਹਾਂਜੀ ਬਾਈ।
ਤੁਸੀਂ ਦੁਬਈ ਵੀ ਖੇਡ ਕੇ ਆਏ ਹੋ, ਕੈਨੇਡਾ ਵੀ ਖੇਡਦੇ ਹੋ, ਇੰਗਲੈਂਡ ਵੀ ਖੇਡਦੇ ਹੋ, ਅਮਰੀਕਾ ਤਾਂ ਤੁਸੀਂ ਖੇਡਦੇ ਹੀ ਖੇਡਦੇ ਹੋ, ਬੜਾ ਪਿਆਰ ਦਿੰਦੇ ਨੇ ਅਮਰੀਕਾ ਦੇ ਵਿੱਚ ਵੀ ਲੋਕ ਤੁਹਾਨੂੰ।
ਹਾਂਜੀ। ਹਾਂਜੀ। ਹਾਂਜੀ ਬਾਈ।
ਡਿਫਰੈਂਸ ਕੀ ਲੱਗਦਾ, ਸਭ ਤੋਂ ਵਧੀਆ ਕਿੱਥੇ ਲੱਗਦਾ ਖੇਡ ਕੇ?
ਸਭ ਤੋਂ ਵਧੀਆ ਬਾਈ,
ਕਰਾਊਡ ਕਿੱਥੇ ਦਾ ਵਧੀਆ ਤੁਹਾਨੂੰ ਲੱਗਦਾ?
ਸਭ ਤੋਂ ਵਧੀਆ ਬਾਈ ਜਿੱਥੇ ਮੇਲਾ ਵਧੀਆ ਲੱਗ ਜਾਂਦਾ ਭਰ ਕੇ, ਉੱਥੇ ਸਾਰੇ ਉੱਥੇ ਹੀ ਵਧੀਆ ਲੱਗਦਾ ਬਾਈ। ਹੁਣ ਜਿੱਥੇ ਖੇਡਦੇ ਇੱਥੇ ਵਧੀਆ ਲੱਗਦਾ।
ਹੂੰ ਪਰ ਇੱਕ ਮੈਂ ਆਪਣੀ ਜੇ ਗੱਲ ਕਰਾਂ, ਮੈਨੂੰ ਲੱਗਦਾ ਹੁੰਦਾ ਸੀ ਯਾਰ ਕਰਾਊਡ ਇੰਗਲੈਂਡ ਦਾ ਬਹੁਤ ਮੈਨੂੰ ਚੰਗਾ ਲੱਗਦਾ ਕਿਉਂਕਿ ਲੋਕ ਏਦਾਂ ਆ, ਜਾਂ ਮੈਨੂੰ ਵੈਨਕੂਵਰ ਦਾ ਚੰਗਾ ਲੱਗਦਾ।
ਹਾਂਜੀ। ਹਾਂਜੀ।
ਤੁਹਾਨੂੰ ਏਦਾਂ ਦਾ ਕਦੇ ਫੀਲ ਹੋਇਆ?
ਭਾਜੀ ਕੈਨੇਡਾ ਦੀ ਕਬੱਡੀ ਹੈਗੀ ਭਾਰੀ, ਦੇਖੋ ਇੱਥੇ ਜਿਹੜਾ ਬੰਦਾ ਕਾਢ ਕੱਢਦਾ ਉਹ ਬੰਦਾ ਸਿਰਾ ਸਮਝ ਲਓ।
ਹੂੰ ਹੂੰ ਕੱਢੀ ਆ, ਕੋਈ ਸ਼ੱਕ ਨਹੀਂ, ਬਹੁਤ ਟੌਪ ਦਾ।
ਆਪਾਂ ਨੇ ਇੱਥੇ ਕੱਢੀ ਆ। ਹਾਂ ਜੀ। ਹਾਂ ਜੀ, ਕੱਢੀ ਆ।
ਵਧੀਆ ਲੱਗਦਾ ਤੁਹਾਨੂੰ ਕੈਨੇਡਾ ਖੇਡ ਕੇ?
ਹਾਂ ਜੀ।
ਕੈਨੇਡਾ ਸਰਾ।
ਹਾਂ ਜੀ, ਇੱਥੇ ਜਿਹੜਾ ਕਾਢ ਕੱਢ ਕੇ ਸਮਝ ਲਓ ਸਿਰਾ।
ਹੂੰ ਕੋਈ ਸ਼ੱਕ ਨਹੀਂ।
ਹਾਂ ਜੀ।
ਸੰਦੀਪ, ਜਦੋਂ ਤੁਸੀਂ ਖੇਡਦੇ ਹੋ, ਅੱਜ ਵੀ ਆਪਾਂ ਗੱਲਾਂ ਬਾਤਾਂ ਕਰਦੇ, ਤੁਹਾਨੂੰ ਪਸੀਨਾ ਬਹੁਤ ਆਉਂਦਾ।
ਹਾਂਜੀ। ਹਾਂਜੀ ਬਾਈ।
ਕਈ ਜਾਫਿਆਂ ਦੀ ਕੰਪਲੇਂਟ ਰਹਿੰਦੀ ਸੰਦੀਪ ਦੇ ਕੁਛ ਲਾਇਆ ਲੱਗਦਾ, ਫੜ ਨਹੀਂ ਹੁੰਦਾ, ਹਨਾ?
ਮੈਂ ਅੱਜ ਵੀ ਲਾ ਕੇ ਆਇਆ ਬਾਬੂ। ਹਾਂ ਬਾਈ।
ਹੈ ਭਲਵਾਨ ਜੀ, ਇੱਕ ਹੀ ਪਸੀਨਾ ਬਹੁਤ ਆਉਂਦਾ ਤੁਹਾਨੂੰ?
ਪਸੀਨਾ ਬਾਈ ਦੇਖੋ, ਚਲੋ ਮਾੜੀ ਮੋਟੀ ਸੱਟ ਲੱਗੀ ਹੁੰਦੀ ਹੈ ਕਿਸੇ ਦੇ, ਬਾਮ ਬੂਮ ਮਾੜੀ ਮੋਟੀ ਬੰਦਾ ਲਾਉਂਦਾ, ਕੋਈ ਵੀ ਪਲੇਅਰ ਆ, ਕੋਈ ਕਹਦੇ ਆ ਕਿ ਜਾਫੀ ਨਹੀਂ ਲਾਉਂਦਾ, ਸਾਰੇ ਲਾਉਂਦੇ ਆ।
ਹੂੰ ਹੂੰ
ਉਹ ਇੱਕ ਆ ਗਈ ਬਸ ਆਪਣੀ ਵਾਰਮ ਅਪ ਲਈ, ਥੋੜੀ ਮੋਟੀ ਜੋੜਾਂ ਤੇ ਬੰਦਾ ਕਿਤੇ ਲਾ ਲਾਉਂਦਾ, ਪਰ ਜਿਹੜੀ ਅੰਦਰੋਂ ਆਉਣੀ ਆ ਉਹ ਤੁਹਾਨੂੰ ਅੰਦਰੋਂ ਆਊਗੀ, ਜਿਹੜਾ ਖਾਧਾ ਹੋਇਆ ਤੁਹਾਡਾ ਖੁਰਾਕ ਖਾਧੀ ਆ ਮਾੜੀ ਮੋਟੀ, ਉਹਨੇ ਆਉਣਾ ਅੰਦਰੋਂ।
ਹੂੰ ਜੀ ਆ ਬਿਲਕੁਲ, ਉਹਨੂੰ ਕੀ ਕਰ ਸਕਦੇ ਹੋ?
ਜੇ ਹੁਣ ਆਰਟੀਫੀਸ਼ੀਅਲ ਤਾਂ ਗਰਮੀ ਆਉਂਦੀ ਨਹੀਂ ਭਾਜੀ ਕਿਸੇ, ਇਹ ਚੀਜ਼ ਆ।
ਹੂੰ ਨਹੀਂ ਆਉਂਦੀ। ਅੱਛਾ, ਜਦੋਂ ਅਸੀਂ ਖੇਡਦੇ ਹੁੰਦੇ ਸੀ ਨਾ, ਵੈਲੀ ਸਵਰਨਾ ਚੂੜ ਚੱਕੀਆ ਬੜੇ ਤਕੜੇ ਰੇਡਰ ਹੋਏ ਨੇ, ਤਨੰਤਰ ਰੇਡਰ ਹੋਏ ਨੇ, ਲੈਜੈਂਡ ਪਲੇਅਰ ਹੋਏ ਨੇ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ।
ਅੱਛਾ, ਉਹਨਾਂ ਨੇ ਗਰਾਊਂਡ 'ਚ ਵੜਨਾ, ਪਸੀਨਾ ਉਹਨਾਂ ਨੂੰ ਇਦਾਂ ਚੋਂਦਾ ਹੁੰਦਾ ਸੀ ਭਾਵੇਂ ਬਾਲਟੀ ਭਰ ਲਓ।
ਹਾਂਜੀ ਬਾਈ।
ਇਹ ਕੁਝ ਪਲੇਅਰ ਹੈਗੇ ਆ ਜਿਨ੍ਹਾਂ ਨੂੰ ਨੈਚੁਰਲੀ ਬੜਾ ਪਸੀਨਾ ਆਉਂਦਾ।
ਭਾਜੀ ਹਾਂਜੀ ਬਾਈ, ਚਰਬੀ ਹੁੰਦੀ ਆ ਬਾਈ, ਚਰਬੀ ਚ ਆਊਗੀ ਗਰਮੀ, ਹੁਣ ਜਿਹਦੇ ਚਰਬੀ ਨਹੀਂ ਉਹਨੂੰ ਕੀ ਗਰਮੀ ਆਊਗੀ, ਇਹ ਗੱਲ ਆ।
ਹੂੰ ਹੂੰ ਹਾਂ ਬਿਲਕੁਲ, ਇਹ ਨੈਚੁਰਲੀ ਹੋ ਜਾਂਦਾ,
ਹਾਂਜੀ, ਹੁਣ ਮਸਲੀ ਸਰੀਰਾਂ ਨੂੰ ਨਹੀਂ ਆਉਂਦੀ ਗਰਮੀ।
ਨਹੀਂ ਆਉਂਦੀ।
ਹਾਂਜੀ, ਫੈਟ ਜਿਉਂ ਥੋੜੀ ਘਣੀ ਗਰਮੀ ਆਊਗੀ, ਫੈਟ ਵਾਲਾ ਬੰਦਾ ਮਰਦਾ ਨਹੀਂ ਹੈਗਾ ਛੇਤੀ।
ਹੂੰ ਹੂੰ ਐਗਜ਼ੈਕਟਲੀ। ਅੱਛਾ ਪਹਿਲਵਾਨ ਜੀ, ਤੁਹਾਡੀ ਜਿਹੜੀ ਪ੍ਰੈਕਟਿਸ ਹੈ ਉਹਦੇ ਬਾਰੇ ਵੀ ਗੱਲਾਂ ਬਾਤਾਂ ਆਪਾਂ ਅੱਜ ਦਰਸ਼ਕਾਂ ਨਾਲ ਕਰਨੀਆਂ। ਕਾਫੀ ਤੁਹਾਡੀਆਂ ਗੱਲਾਂ ਬਾਤਾਂ, ਦਰਸ਼ਕਾਂ ਦੇ ਮੈਸੇਜ ਵੀ ਬਹੁਤ ਆਏ, ਭਾਜੀ ਹੁਣਾਂ ਨੂੰ ਆਹ ਪੁੱਛਿਓ, ਪਹਿਲਵਾਨ ਜੀ ਨੂੰ ਆਹ ਪੁੱਛਿਓ, ਉਹ ਵੀ ਗੱਲਾਂ ਬਾਤਾਂ ਆਪਾਂ ਕਰਨੀਆਂ ਸਾਰੀਆਂ।
ਅੱਜ ਸਾਰਾ ਕੁਝ ਸੰਤੁਸ਼ਟ ਹੋ ਤੁਸੀਂ ਕਬੱਡੀ ਤੋਂ, ਜੋ ਤੁਹਾਡੇ ਨਾਲ ਸੱਚੇ ਪਾਤਸ਼ਾਹ ਨੇ ਤੁਹਾਨੂੰ ਬਖਸ਼ਿਆ, ਨਾਂ ਵੀ ਬੜਾ ਆ, ਸ਼ੋਹਰਤ ਵੀ ਬੜੀ ਆ, ਸੰਤੁਸ਼ਟ ਹੋ ਆਪਣੀ ਸਾਰੇ ਕਬੱਡੀ ਦੇ ਪੀਰੀਅਡ ਸੋ ਫਾਰ ਅੱਜ ਤੱਕ?
ਹਾਂਜੀ, ਸੰਤੁਸ਼ਟ ਹਾਂ ਜੀ। ਹਾਂ ਜੀ, ਹਾਂਜੀ ਬਾਈ, ਸੰਤੁਸ਼ਟ ਹਾਂ।
ਵਧੀਆ ਲੱਗਦਾ?
ਹਾਂਜੀ, ਬਹੁਤ ਵਧੀਆ।
ਅੱਛਾ ਸੰਦੀਪ, ਕਈ ਵਾਰੀ ਤੁਹਾਡੇ ਮੈਚ ਬੜੇ ਫਸ ਜਾਂਦੇ ਨੇ ਇੰਡੀਆ ਦੇ ਵਿੱਚ ਖਾਸ ਕਰਕੇ, ਇੱਥੇ ਵੀ ਬਹੁਤ ਫਸਦੇ ਨੇ ਪਰ ਇੱਥੇ ਘੱਟ ਹੁੰਦੇ ਆ, ਤੇ ਸੰਦੀਪ ਉਂਗਲ ਬਹੁਤ ਘੱਟ ਖੜੀ ਕਰਦਾ ਜੇ ਗੱਲ ਕਰੀਏ, ਪਰ ਜਦੋਂ ਉਂਗਲ ਖੜੀ ਕਰਦਾ ਫਿਰ ਨਾਲ ਭੰਗੜਾ ਵੀ ਪਾਉਂਦਾ।
ਹਾਂਜੀ। ਨਹੀਂ, ਉਂਗਲ ਬਾਈ ਫਿਰ ਜੇ ਕੋਈ ਮਾਰਦਾ ਜਾਫੀ, ਉਹਦੇ ਕਿ ਨਹੀਂ ਉਂਗਲ ਖੜੀ ਕਰਨੀ ਪੈਂਦੀ ਹੈ, ਫਿਰ ਉਹਤੇ ਭੰਗੜਾ ਵੀ ਪਾਉਣਾ ਪੈਂਦਾ।
ਹੂੰ ਹੂੰ
ਜਦੋਂ ਕੋਈ ਸਹੀ ਖੇਡੀ ਜਾਂਦਾ ਤਾਂ ਆਪਾਂ ਸਹੀ ਖੇਡੀ ਜਾਂਦੇ ਉਹਦੇ ਨਾਲ।
ਅੱਛਾ, ਜਦੋਂ ਵੀ ਤੁਸੀਂ ਭੰਗੜਾ ਪਾਉਂਦੇ ਇਹਦਾ ਮਤਲਬ ਤੁਹਾਨੂੰ ਹੁੰਦਾ ਕਿ ਅਗਲਾ ਮਾਰਦਾ ਮੂਹਰਿਓਂ?
ਹਾਂ ਜੀ, ਕੋਈ ਨਾ ਕੋਈ ਕਰਦਾ ਹਰਕਤ ਫੇਰ ਹੀ।
ਹੂੰ ਹਰਕਤ ਲੱਗਦੀ ਹੈ।
ਹਾਂਜੀ ਹਾਂਜੀ
ਪਿਛਲੇ ਸਾਲ ਖੁਸ਼ੀ ਤੇ ਭੰਗੜਾ ਪਾਇਆ ਸੀ ਤੁਸੀਂ ਟੋਰਾਂਟੋ, ਕੀ ਗੱਲ ਹੋਈ ਸੀ ਉਦੋਂ?
ਹਾਂਜੀ। ਬਸ ਉਹ ਪਹਿਲਾਂ ਮੇਰੇ ਤੇ ਪਾ ਗਿਆ, ਫਿਰ ਮੈਂ ਉਹਦੇ ਤੇ ਪਾ ਦੇ ਪਾ ਗਿਆ ਜੀ।
ਹੂੰ
ਉਹ ਮੇਰੇ ਤੇ ਖੜ ਕੇ ਇੰਜ ਕਰਿਆ ਉਹਨੇ, ਮੈਂ ਪਾਤਾ ਪਿੱਛੋਂ।
ਹਾਂ, ਕੀ ਬਾਤ ਹੈ।
ਗਰਾਊਂਡ ਦੇ ਵਿੱਚ ਤਾਂ ਹੀ ਆ ਬਾਜੀ, ਫਿਰ ਫੇਰ ਹੀ ਆ ਲੋਕਾਂ ਨੂੰ ਵਧੀਆ ਲੱਗੇ।
ਹੂੰ ਐਂਟਰਟੇਨਮੈਂਟ ਤੁਸੀਂ ਕਰਦੇ ਹੋ, ਪਰ ਜਦੋਂ ਵੀ ਸੰਦੀਪ ਐਂਟਰਟੇਨਮੈਂਟ ਕਰਦਾ ਕਰਦਾ ਫਿਰ ਇੱਕ ਵਾਰੀ ਜਰਾ ਬਲਾਸਟ ਹੀ ਆ, ਪਰ ਕਰਦੇ ਘੱਟ ਹੋ।
ਹਾਂਜੀ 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 ਹਾਂਜੀ।
ਮੈਂ ਤਾਂ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਐਂਟਰਟੇਨਮੈਂਟ ਕਰਿਆ ਕਰੋ, ਕਿਉਂਕਿ ਲੋਕ ਦੇਖਣ ਆਉਂਦੇ ਆ, ਐਂਟਰਟੇਨਮੈਂਟ ਵੈਰੀ ਇੰਪੋਰਟੈਂਟ ਆ।
ਨਾ ਠੀਕ।
ਸੋ ਕਿਸੇ ਨੂੰ ਹਰਟ ਨਾ ਹੋਵੇ ਪਰ ਐਂਟਰਟੇਨਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਪਲੇਅਰਾਂ ਦਾ ਜਿੰਨਾ ਐਂਟਰਟੇਨਮੈਂਟ ਤੁਸੀਂ ਕਰਦੇ ਹੋ ਤੁਹਾਨੂੰ ਲੋਕ ਪਸੰਦ ਬਹੁਤ ਕਰਦੇ ਆ।
ਹਾਂ ਬਾਈ।
ਅੱਛਾ ਸੰਦੀਪ, ਗੱਲ ਕਰੀਏ ਇੰਡੀਆ ਦੀ, ਇੱਕ ਵਾਰ ਤੁਹਾਡੀ ਫਾਈਟ ਹੋ ਗਈ ਸੀਗੀ ਅਹ, ਅਹ, ਮੰਗੀ ਦੇ ਨਾਲ, ਤੁਹਾਡੀ ਲੜਾਈ ਹੋ ਗਈ ਸੀਗੀ ਉਸ ਟੂਰਨਾਮੈਂਟ ਤੇ, ਪਹਿਲੀ ਰੇਡ ਦੇ ਉੱਤੇ ਤੁਹਾਡੀ ਰੇਡ ਸੀਗੀ, ਹਲਕਾ ਜਿਹਾ ਸਰੀਰ ਜੇ ਕਹਿ ਸਕਦੇ ਤੁਹਾਡਾ ਉਦੋਂ ਸੀਗਾ, ਚਾਰ ਕੁ ਸਾਲ ਦੀ ਗੱਲ ਮੇਰਾ ਖਿਆਲ ਹੋਵੇਗੀ ਇਹ, ਅਹ, ਮਠੱਡੇ ਕਲਾਂ।
ਹਾਂਜੀ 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 ਬਾਈ।
ਉਹ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰੋ, ਕੀ ਗੱਲ ਹੋਈ ਸੀ ਉਦੋਂ?
ਹਾਂਜੀ ਬਾਈ, ਹੋ ਗਈ। ਉਹ ਭਾਜੀ ਜਿੱਦਾਂ ਰੈਫਰੀ ਸੀਗਾ ਆਪਣਾ, ਮੇਰੇ ਯਾਦ ਨਹੀਂ ਆ ਰਿਹਾ ਨਾਮ ਜੀ, ਗੁਰਦਾਸਪੁਰ ਦਾ ਰੈਫਰੀ ਹੈ ਜੀ ਉਹ, ਬਾਬੂ ਔਲਖ ਦਾ।
ਹੂੰ ਬਾਊ ਔਲਖ।
ਹਾਂ ਜੀ।
ਹੂੰ ਹੂੰ
ਉਹ ਪੁਆਇੰਟ ਗਲਤ ਦਿੱਤਾ ਗਿਆ ਉਹਦੇ ਤੋਂ।
ਅਹ, ਤੁਹਾਡਾ ਕਹਿਣ ਦਾ ਮਤਲਬ ਜਦੋਂ ਡੌਜ ਮਾਰੀ ਸੀ ਪਹਿਲਾਂ ਉਦੋਂ ਗੋਗਨ ਡੌਜ ਮਾਰੀ ਸੀ।
ਮੇਰਾ ਟੱਚ ਮੇਰਾ ਟੱਚ ਹੋ ਗਿਆ ਜੀ ਗੋਗੋ ਦੇ, ਗੋ ਗੋਗੋ ਮੰਨ ਗਿਆ ਜੀ। ਹਾਂ ਜੀ, ਮੈਂ ਖੜ ਗਿਆ ਹਨਾ, ਤੇ ਮੰਗੀ ਨੇ ਜੀ ਲੱਤ ਚੱਕ ਕੇ ਮੇਰੀ ਜਦੋਂ ਥੱਲੇ ਸੁੱਟ ਲਿਆ ਮੈਨੂੰ, ਤੇ ਮੈਂ ਜਿਵੇਂ ਆਪਾਂ ਗੁੱਸੇ 'ਚ ਕਹਿੰਦੇ ਨੀ ਵੀ ਉਹਦੇ ਟੱਚ ਆ ਯਾਰ ਛੱਡ ਮੈਨੂੰ, ਮੈਂ ਮਾੜਾ ਜਿਹਾ ਐਂ ਕਰਿਆ ਨੇ, ਫਿਰ ਉਦੋਂ ਬਾਅਦ ਮੇਰੇ ਕੂਹਣੀ ਫੇਰੀ ਜਿੱਦਾਂ,
ਹੂੰ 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 ਹੂੰ
ਬਸ ਉਦਾਂ ਹੀ ਹੋ ਗਈ ਬਸ ਬਾਈ ਗਰਾਊਂਡ ਦੇ ਵਿੱਚ।
ਹੂੰ ਲੜਾਈ ਕਾਫੀ ਹੋਈ ਉਦੋਂ, ਫਿਰ ਮੈਚ ਨਹੀਂ ਹੋਇਆ।
ਹਾਂ ਹਾਂਜੀ। ਬਾਹਰੋਂ ਬਾਹਰੋਂ ਲੋਕ ਆ ਕੇ ਜਿਹੜੇ ਉਹਨਾਂ ਦੇ ਮਿੱਤਰਚਾਰਾ ਹੋਣਾ ਮੰਗੀਰੀਆਂ ਦਾ, ਉਹ ਪੈ ਗਏ।
ਹੂੰ ਹੂੰ ਪਰ ਤੁਹਾਨੂੰ ਮੈਂ ਬਾਹਰ ਦੇਖਦਾ ਤੁਸੀਂ ਅਹ, ਸਾਰੇ ਪਲੇਅਰਾਂ ਨਾਲ ਬੜੇ ਵਧੀਆ, ਬਹੁਤ ਪਿਆਰ ਹੈ ਤੁਹਾਡਾ, ਮੰਗੀ ਨਾਲ ਵੀ ਬੜਾ ਪਿਆਰ ਹੈ, ਮਿਲਦੇ ਰਹਿੰਦੇ ਹੋ।
ਬਾਈ ਮੈਂ ਹਰ ਇੱਕ, ਮੇਰਾ ਸਾਰੇ ਪਲੇਅਰਾਂ ਨਾਲੇ ਪਿਆਰ ਆ ਜੀ, ਆਪਾਂ ਹਰ ਇੱਕ ਨੂੰ ਦਿਲੋਂ ਬੁਲਾਈਦਾ ਖੁੱਲ ਕੇ, ਚਾਹੇ ਕੋਈ ਦਰਸ਼ਕ ਵੀ ਆ ਜਿਹੜੇ ਪੁਰਾਣੇ ਜਾਣਦੇ ਉਹਨਾਂ ਨੂੰ ਵੀ ਉਵੇਂ ਬੁਲਾਈਦਾ, ਸੀਨੀਅਰ ਪਲੇਅਰ ਆ ਉਹਦੀ ਇੱਜ਼ਤ ਕਰੀਦੀ ਆ, ਤੇ ਜੂਨੀਅਰਾਂ ਦੀ ਵੀ ਇੱਜ਼ਤ ਕਰੀਦੀ ਆ।
ਹੂੰ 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 ਹੂੰ
ਅੱਜ ਕੱਲ੍ਹ ਵਾਲੇ ਤੁਹਾਨੂੰ ਪਤਾ ਹੀ ਆ ਇੱਜ਼ਤ ਕਿੰਨੀ ਕੁ ਕਰਾਉਂਦੇ ਆ ਜਾਂ ਕਰਦੇ ਆ ਜੀ।
ਹੂੰ ਤੁਸੀਂ ਕਾਫੀ ਸਾਲ ਤੋਂ ਖੇਡਦੇ ਹੋ ਕਬੱਡੀ, ਜੇ ਗੱਲ ਕਰੀਏ ਬੜੇ ਪੁਰਾਣੇ ਪਲੇਅਰ ਹੋ ਤੁਸੀਂ ਵੀ, ਕਾਫੀ ਚਿਰ ਤੋਂ, ਦੋ ਹਜ਼ਾਰ ਅੱਠ ਤੋਂ ਤਾਂ ਤੁਸੀਂ ਬਾਹਰ ਹੀ ਆਉਂਦੇ ਹੋ, ਦਸ ਸਾਲ ਹੋ ਗਏ ਤੁਹਾਨੂੰ ਇੰਟਰਨੈਸ਼ਨਲ ਲੈਵਲ ਤੇ ਖੇਡਦਿਆਂ ਨੂੰ, ਹਨਾ?
ਇਹ ਜੀ। ਹਾਂਜੀ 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 ਬਾਈ। ਪਹਿਲਾਂ ਬਾਜੀ ਚਲੋ ਸੋਸ਼ਲ ਮੀਡੀਆ ਇੰਨਾ ਹੈ ਨਹੀਂ ਸੀਗਾ ਜੀ, ਕਬੱਡੀਆਂ ਮੰਨ ਲਓ ਮੈਂ ਹਰ ਇੱਕ ਮੈਚ ਦੇ ਵਿੱਚ ਪੱਚੀ ਪੱਚੀ ਕਬੱਡੀਆਂ ਪਾਉਂਦਾ ਹੁੰਦਾ ਸੀ।
ਤੇ ਹੁਣ ਹੂੰ
ਸ਼ੁਰੂ ਤੋਂ ਮਤਲਬ ਜਦੋਂ ਸਟਾਰਟਿੰਗ ਕੀਤੀ ਆ ਪਿੰਡ ਵਾਰ।
ਕੀ ਬਾਤ।
ਆ ਨੋਨੇ ਵਰਗੇ, ਭੈਣੀ ਬੜੀਆਂ ਵਰਗੇ, ਸਾਰਿਆਂ ਨਾਲ ਇਹਨਾਂ ਨਾਲ ਮੈਂ ਖੇਡਿਆ।
ਹੂੰ ਕੀ ਬਾਤ।
ਫੁੱਲ ਤਕੜੇ ਜਾਫੀ ਹੁੰਦੇ ਸੀਗੇ ਇਹ ਵੀ। ਨੋਨਾ ਹੋ ਗਿਆ ਜੀ, ਲਸਾੜੇ ਦੀ ਟੀਮ ਪੂਰੀ ਤਕੜੀ ਹੁੰਦੀ ਸੀ।
ਹੂੰ ਹੂੰ
ਬੋਲਡੀ ਵਰਗੇ, ਮਤਲਬ ਪੱਪੂ ਦੇ ਵੀ ਪਾਈਆਂ ਨੇ ਚੈਂਪੀਅਨਸ਼ਿਪ ਤੇ ਕਿਤੇ ਕਬੱਡੀਆਂ।
ਕੀ ਬਾਤ ਹੈ।
ਸੋਨੀ ਸਨੇਤ ਨੂੰ ਪੁੱਛ ਲਿਓ ਜੀ, ਮੇਰੇ ਮਲੇਰਕੋਟ ਆਪਣੇ ਲਵੇ ਪਿੰਡ ਆ ਘਰਾਚੋਂ, ਉਹ ਉੱਥੇ ਗਰਲਾਲ ਨਾਲ ਖੇਡਿਆ ਉਹ।
ਹੂੰ ਜੀ ਜੀ। ਹੂੰ
ਇਹਨਾਂ ਨੂੰ ਪਾਈਆਂ ਨੇ ਇਹਨਾਂ ਦੇ ਕਬੱਡੀਆਂ ਖੁੱਲ ਕੇ ਸੋਨੀ ਤੇ।
ਕੀ ਬਾਤ ਹੈ ਲੁੱਧਰ, ਕੀ ਬਾਤ।
ਹਾਂ, ਸੋਨੀ ਪੂਰਾ ਤਕੜਾ ਸੀ ਉਦੋਂ ਜੀ।
ਹੂੰ ਬਿਲਕੁਲ ਬਿਲਕੁਲ। ਅੱਛਾ, ਤੁਹਾਨੂੰ ਅਹ, ਜਦੋਂ ਤੁਸੀਂ ਖੇਡਣੀ ਸ਼ੁਰੂ ਕੀਤੀ ਹੈ, ਤੁਹਾਨੂੰ ਜਾਫੀ ਕੌਣ ਵਧੀਆ ਲੱਗਦਾ ਹੁੰਦਾ ਸੀ?
ਜਾਫੀ ਬਾਈ, ਜਾਫੀ ਸ਼ੁਰੂ ਤੋਂ ਹੀ ਜਾਫੀ ਬਾਈ ਬਿੱਟੂ ਦਾ ਤਕੜਾ ਜੀ,
ਹੂੰ ਹੂੰ ਵਾਹ ਜੀ ਵਾਹ, ਤੁਹਾਨੂੰ ਚੰਗਾ ਲੱਗਦਾ ਸੀ, ਵਧੀਆ ਸੀ ਉਹ।
ਮਤਲਬ ਜਾਦੂਗਰੇ ਦੀ ਜੀ ਉਹ।
ਹੂੰ, ਹੁਣ ਵੀ ਜਾਦੂਗਰੀ ਆ ਉਹ। ਮੈਨੂੰ ਬਹੁਤ ਖਰਾਬ ਕੀਤਾ ਇੱਕ ਦੋ ਸਾਲ ਉਹਨੇ।
ਹਾਂ ਜੀ, ਉਹ ਮਤਲਬ ਪਤਾ ਨਹੀਂ ਲੱਗਦਾ ਜੀ ਕਦੋਂ ਕੁੱਚ ਤੇ ਬਹਿ ਗਿਆ ਆ ਕੇ।
ਹਾਂ, ਹਰੇਕ ਮੈਚ ਇੱਕ ਦੋ ਵਾਰੀ ਫੜ ਜਾਂਦਾ ਸੀ, ਉਹਦਾ ਪਤਾ ਨਹੀਂ ਲੱਗਦਾ ਸੀ ਉੱਤੋਂ ਖੇਡਦੇ ਖੇਡਦੇ ਹੀ ਤੇ ਬਹੁਤ ਸੋਹਣੀ ਖੁੱਚ ਨੂੰ।
ਹਾਂਜੀ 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 ਹਾਂਜੀ। ਫਿਰ ਉਦੋਂ ਬਾਅਦ ਸਾਡੇ ਏਰੀਏ 'ਚ ਇੱਕ ਜਾਫੀ ਹੋਰ ਹੋਇਆ ਮਹਿੰਦੀ ਮਟੋਲਰੇ ਵਾਲਾ, ਉਹ ਵੀ ਇੱਥੋਂ ਇੱਥੇ ਹੁਣ ਕੈਨੇਡਾ ਹੀ ਆ ਮੈਨੂੰ ਲੱਗਦਾ ਜੀ।
ਹੂੰ ਹੂੰ
ਉਹ ਵੀ ਇਹਦੇ ਵਾਂਗੂ ਜਾਫੀ ਉੱਠਿਆ ਸੀ ਇੱਕ ਲੱਖ, ਪਰ ਉਹਦੇ ਸੱਟਾਂ ਬਹੁਤ ਲੱਗੀਆਂ।
ਅੱਛਾ ਜੀ,
ਹਾਂ, ਉਹਦੇ ਗੋਡੇ ਗੋਡੇ ਜਿੱਦਾਂ ਕਾਲਖ 'ਚ ਖੇਡਦਾ ਹੁੰਦਾ ਜੀ।
ਵਾਹ ਜੀ। ਜਦੋਂ ਸ਼ੁਰੂ ਕੀਤੀ ਤੁਹਾਡੇ ਫੇਵਰੇਟ ਸੀਗੇ ਜੀ ਬਿੱਟੂ ਦੁਗਾਲ ਜੀ, ਬੜੀ ਜ਼ਬਰਦਸਤ ਸਟਾਪਰ ਹੋਏ ਨੇ ਇਸ ਸਾਲ ਉਹਨਾਂ ਨੇ।
ਹਾਂਜੀ ਬਾਈ,
ਅੱਜ ਜੇ ਗੱਲ ਕਰੀਏ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਜਿਹੜਾ ਸੀਜ਼ਨ ਇੰਡੀਆ ਹੋਇਆ, ਬਹੁਤ ਵਧੀਆ ਲਾਇਆ ਉਹਨਾਂ ਨੇ, ਵਧੀਆ ਖੇਡ ਰਹੇ ਨੇ ਇਸ ਟਾਈਮ।
ਹਾਂਜੀ ਬਾਈ, ਹਾਂਜੀ ਬਾਈ।
ਅੱਛਾ ਲੁੱਧਰ ਸਾਹਿਬ, ਇੱਕ ਛੋਟੀ।